ਬੱਗੇ ਪਿੰਡ ਵਾਲਾ ਲਾ ਸ਼ੀਲੂ ਤੇ ਸ਼ੀਲੂ ਸ਼ੀਲੂ
ਬੱਗੇ ਪਿੰਡ ਸ਼ੀਲੂ ਹਾਰੋ ਹਜ਼ਾਰ ਡਾਲਰ ਜਿੱਤ ਲਿਆ। ਮੱਖਣ ਵਾਲੀ ਵੀ ਆਪਣੀ ਨਾਲ ਗੱਲ ਹੀ ਨਹੀਂ ਸੁਣ।
ਕੇ ਐਂਡ ਵੀ ਵੱਲੋਂ ਸੱਤੂ ਦੇ ਜੱਫੇ ਲਈ ਪੰਜ ਸੌ।
ਸ਼ੀਲੂ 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 ਦਸ ਖੋਰੂਏ ਨਾਮਾਂ ਦਾ ਮਾਰਦੇ ਪੱਟਾਂ ਤੇ ਸੱਤ ਨੂੰ।
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ ਭਰਿੰਡ ਛੇੜ ਲਿਆ।
ਹਾਂ, ਸਾਰੀ ਸੰਗਤ ਦਾ ਸ਼ਬਦ ਗੁਰੂ ਕਬੱਡੀ ਅਕੈਡਮੀ ਦੇ ਨਾਲ ਪਿਆਰ ਹੈ। ਕਹਿੰਦੇ ਅਗਲੇ ਸਾਲ ਵੀ ਧੁੰਮ ਪੈਣੀ ਚਾਹੀਦੀ ਹੈ। ਆ ਬੱਗੇ ਪਿੰਡ ਵਾਲਾ ਦੁੱਲਾ ਰੇਡ ਪਾਉਣ ਦੇ ਵਾਸਤੇ ਅੱਧਾ ਕਬੱਡੀ ਖਿਡਾਰੀ ਹਰ ਪੈਂਦੀ ਹੈ ਕਬੱਡੀਆਂ ਚੜ ਜਾਣੇ। ਹਾਂ ਅੱਪੂ ਬੱਗੇ ਪਿੰਡ ਵਾਲਾ ਦੁੱਲਾ
ਬੱਗੇ ਪਿੰਡ ਵਾਲਾ ਦੁੱਲਾ, ਜੇ ਦੁੱਲੇ ਨੇ ਕਹਿੰਦੇ ਸੱਪ ਦੇ ਬਣਾਤੇ ਨਾ, ਫੇਰ ਬੜਾ ਔਖਾ ਕਰਦਾ ਬੱਗੇ ਪਿੰਡ ਵਾਲਾ। ਦਰਸ਼ਕ ਵੀਰੋ, ਦੁੱਲੇ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ? ਲਵੇ ਦੁੱਲੇ ਸਾਰੇ ਦਰਸ਼ਕ ਕਿਹੜੇ ਕਿਹੜੇ ਪਿਆਰ ਕਰਦੇ ਆ? ਲਵੇ ਦੁੱਲੇ ਸਾਰੇ ਦਰਸ਼ਕ ਤਾੜੀਆਂ ਮਾਰ ਰਹੇ ਆ। ਹਰੇ ਚਵੇਜ
ਆਰੋ ਚਵੇਲ ਹੈ ਜੰਪਲ ਅਮਰੀਕਾ ਦਾ, ਇਹ ਵਿੱਚ ਕਬੱਡੀ ਦੇ ਆਪਣੀ ਤੜੀ ਰੱਖੇ। ਆ ਤੜੀ ਰੱਖਣ ਵਾਲਾ ਕਬੱਡੀ ਖਿਡਾਰੀ ਮੈਦਾਨ ਦੇ ਵਿੱਚ ਬੱਲੇ ਬੱਲੇ ਸ਼ੀਲੂ ਸ਼ੀਲੂ ਤੇ ਸ਼ੀਲੂ ਤੇ ਸ਼ੀਲੂ ਸ਼ੀਲੂ।
ਸ਼ੀਲੂ ਸ਼ੀਲੂ ਹਾਰੋ, ਇਹਦੇ ਤੇ ਤੇ ਨਹੀਂ ਕੋਈ, ਇਹਦੇ ਤੇ ਤੇ ਨਹੀਂ ਕੋਈ, ਇਹਦੇ ਤੇ ਤੇ ਨਹੀਂ ਕੋਈ, ਇਹਦੇ ਤੇ ਤੇ ਨਹੀਂ ਕੋਈ।
ਗੱਲ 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 ਆਹ ਕੀ ਕੀ ਗੱਲ ਬਣ ਗਈ। ਆ ਕੋਈ ਗੱਲ ਨਾ ਸਮਝ ਵਿੱਚ ਆਵੇ, ਤੱਕੜੇ ਨੂੰ ਵਲ ਪੈ ਗਿਆ ਤੇ ਤੰਦ ਨਾਲ ਲਪੇਟਿਆ ਜਾਵੇ।
ਜਿਹੜੇ ਦਰਸ਼ਕ ਗ੍ਰੀਨ ਗਲੋਬ ਟਰੱਕ ਸੇਲ ਦੇ ਵੱਲੋਂ ਬੱਗੇ ਪਿੰਡ ਵਾਲੇ ਦੁੱਲੇ ਦੀ ਰੇਡ, ਇੱਕ ਹਜ਼ਾਰ ਡਾਲਰ ਵੀਰ ਪਹਿਲਾਂ ਪੁੱਜਦਾ ਕਰਕੇ ਗਿਆ। ਲੈ ਵੀ ਮਾਨਕੀ ਵਾਲਿਆ ਵੇਖ, ਦੋ ਹੱਥ ਕਰਕੇ ਕੈਨੇਡਾ 'ਚ ਜਾ ਕੇ ਤੇਰਾਂ ਚੌਦਾਂ ਸੌ ਵੜ ਜਾਣਾ। ਇੱਕ ਹਜ਼ਾਰ ਡਾਲਰ ਦੀ ਰੇਡ। ਨੌਜਵਾਨ ਕੌਣ ਕੌਣ? ਖਡੂਰ ਸਾਹਿਬ ਵਾਲੇ ਨੇ ਕਹਿੰਦਾ ਹਜ਼ਾਰ ਡਾਲਰ ਜਿੱਤ ਲਿਆ। ਖਡੂਰ ਸਾਹਿਬ ਵਾਲੇ ਨੇ ਹਜ਼ਾਰ ਡਾਲਰ ਜਿੱਤ ਲਿਆ। ਮੱਖਣ ਵਾਲੀ ਵੀ ਆਪਣੀ ਨਾਲ ਗੱਲ ਹੀ ਨਹੀਂ ਸੁਣਦੀ ਅੱਜ। ਇਹ ਕਹਿੰਦੇ ਵੀ ਮੇਲਾ ਸਿਰੇ ਦਾ। Replay
appeal technical committee decision ਕਰਦੀ ਹੈ। ਟੀਮਾਂ ਬਹੁਤ ਵੱਡੇ ਬਜਟ ਦੀਆਂ ਨੇ।
ਤੇ ਦੁੱਲੇ ਦੀ ਮੱਖਣ ਦੀ ਪੰਜ ਸੌ ਦੀ ਰੇਡ ਕਿਹਦੇ ਵੱਲੋਂ ਦੱਸਿਆ ਯਾਰ? ਕੇਟੀ ਜੇ ਲੱਗਿਆ ਜੀ। ਹਾਂ, ਇਸ ਰੇਡ ਤੇ ਨਹੀਂ ਮਾਇਆ। ਇਧਰ ਬੱਗੇ ਪਿੰਡ ਵਾਲੇ ਦੁੱਲੇ ਦੀ ਰੇਡ, ਗਾਂਧਰਾ ਵਾਲੇ ਪੰਮੇ ਦਾ ਝੰਡਿਆ ਭੱਠਾ। ਹੁਣ ਵੇਖਾਂਗੇ ਚਾਰ ਤਾਰੀ ਟੱਪ ਵੀ ਸੰਘ ਢੇਸੀ ਵਾਲਾ ਵੇਖਦਾ।
ਏ ਬੱਲੇ ਕਬੱਡੀ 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 ਕਬੱਡੀ। ਸੱਤੂ ਖਡੂਰ ਸਾਹਿਬ ਵਾਲਾ ਬੱਗੇ ਪਿੰਡ ਵਾਲਾ ਦੁੱਲਾ ਆ ਪੈ ਗਿਆ ਲਪੇਟਾ ਲਪੇਟਾ ਹੈ।
ਏ ਆ ਕੇ ਐਂਡ ਵੀ ਵੱਲੋਂ ਸੱਤੂ ਦੇ ਜੱਫੇ ਲਈ ਪੰਜ ਸੌ ਡਾਲਰ, ਦੋ ਸੌ ਪ੍ਰੀਤ
ਹੁਣ ਨਹੀਂ ਕੁਝ ਸੁਣਦਾ।
ਦੋ ਸੌ ਪ੍ਰੀਤ ਜੀ।
ਖਡੂਰ ਸਾਹਿਬ ਵਾਲੇ ਕਹਿੰਦੇ ਕੁਲਦੀਪ ਸਿੰਘ ਸਰੋਂ ਤੇ ਮੱਖਣ ਲਈ ਜਿਵੇਂ ਬੱਦੋਵਾਲ, ਰਾਏਕੋਟ, ਕਮਾਲਪੁਰਾ, ਨੰਗਲ ਅੰਬੀਆਂ ਜਾਂ ਫਿਰ ਮਠੱਡਿਆਂ ਦੇ ਕੱਪ ਤੇ ਵੱਡੇ ਕੱਟ ਜੁੜਦੇ ਰਹੇ ਆ।
ਆ ਸ਼ੀਲੂ ਤਿਆਰ, ਸ਼ੀਲੂ ਤਿਆਰ, ਜਾਂਦੀ ਹੋਈ ਕਬੱਡੀ ਪਈ ਆ।
ਸ਼ੀਲੂ ਹਰੇ ਚਵੇਜ
ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਆ ਮੰਗੜ ਸੀ ਕੋਨੇ ਕੋਨੇ ਤੋਂ, ਵਿੱਚ ਗਰਾਂਡਾ ਖਾ ਖੇਡਾਂ ਜਿਵੇਂ ਦੁਨੀਆ ਦੇ ਕਰਾਨੇ ਤੋਂ, ਰੈਡਰ ਸੋਚਾਂ ਵਿੱਚ ਪਾ ਫਿਰਦੇ ਜਿਵੇਂ ਪਾਣੀ ਨੂੰ ਖਤਰਾ ਝੋਨੇ ਤੋਂ। ਆ ਮਿੰਟੂ ਬਰਾੜਾ ਸ਼ੇਰਾ ਹਰਿਆਣੇ ਦਾ, ਕਹਿੰਦਾ ਹੋਤਾ ਹੈ ਜੋ ਹੋਣੇ ਦੋ, ਹੋਤਾ ਹੈ ਜੋ ਹੋਣੇ
ਸ਼ੀਲੂ
ਦੋ।
ਸ਼ੀਲੂ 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 ਬਸ ਖਾਰੂਏ ਨਾਮਾਂ ਦਾ ਮਾਰਦੇ ਪੱਟਾਂ ਤੇ ਥਾਪੀਆਂ।
ਆ ਦੁੱਧ ਪੀਤਾ ਜਿਨਾ ਮਾਮਾ।